ਸੁਖ ਹਟਲ ਗੁਰਸੇਵੀ ਐ ਐਹਨ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨੁ ਦੁਖ ਜਾਇ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁੱਖ ਜਾਇ ਹੋਵ ਸਿਫਤ ਖਸਾਮ ਦੀ ਨੂਰੀ ਅਰਸੋਂ ਕੁਰਸੋਂ ਛੱਟੀ ਐ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਨ ਜਨਮ ਦੀ ਕਟੀਐ ਸਜਣ ਸੱਚਾ ਪਾਤਸ਼ਾਹ ਸਿਰਸਾ ਦਸਾਹ ਜਿਸ ਪਾਸ ਬਹਿਟਿਆ ਸੁਹੀ ਹੈ ਸਬਨਾ ਦਾਲੇਸ ਜਿਸ ਪਾਸ ਬਹਿਟਿਆ ਸੁਹੀ ਹੈ ਸਬਨਾ ਦਹਵੇਸ ਤਨ ਸਿਧੀ ਮਹੱਲਾ ਪੰਜਵਾ ਜਹ ਜੈ ਪੇਖਉ ਤਹ ਹਜੂਰ ਦੂਰ ਕਤ ਹੋ ਨ ਜਾਹੀ ਰਵ ਰਹਿਆ ਸਰਬਤਰ ਮਨ ਸਦਾ ਧਿਆਈ जह जह पीखूं तह हजूर दूर कत हु ना जाहिं रव रहया सरबतर मह मन सदा त्याई इतियुत नहीं बिछुड़ा सो संगी गनिया ਬਿਨ ਸਜਾਏ ਜੋ ਨਿਮਖ ਮੈਂ ਸੋਲ ਸੁਖ ਭਨਿਐ ਰਹਾ ਪ੍ਰਤਪਾਲੈ ਪਿਆਉ ਦੇ ਕਛੂ ਨਹਿ ਨਹੂਈ ਸਾਸ ਸਾਸ ਸੰਵਾਲਤ ਮੇਰਾ ਪ੍ਰਭ ਸੁਈ ਅਚਲ ਅਸੀਧ ਅਪਰ ਪ੍ਰਭ ਉੱਚਾ ਜਾ ਕਰੂਪ ਜਪ ਜਪ ਕਰੇ ਅਨੰਦ ਜਨ ਅਚਰਜ ਅਨੂਪ ਸਾ ਮਤ ਦੇਹੁ ਦਇਾਲ ਪ੍ਰਭ ਜਿਤ ਤੁਮ ਹੈ ਅਰਾਧ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਦ ਸਾਤ ਦੇਹੁ ਦਿਆਲ ਪ੍ਰਭ ਜਿਤ ਤੁਮ ਹੈ ਅਰਦ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸ੍ਰੀ ਮਹੱਲਾ ਪੰਜਵਾਂ ਜਹ ਜੈ ਪੀਖਉ ਤਹ ਹਜੂਰ ਦੂਰ ਕਤੂ ਨਾ ਜਾਈ ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ ਅਜ ਅੰਮ੍ਰਿਤ ਵੇਲੇ ਦਾ ਇਹ ਪਾਵਨ ਮੁਖਵਾਕ ਤਨ ਸਾਹਿਬ ਦਾ ਅੰਦਰ ਪੰਜਵੇਂ ਪਾਸ਼ਾ ਧਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰ ਬਿੰਦੂ ਉਚਾਰਨ ਕੀਤਾ ਹੋਇਆ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 76 78 ਤੇ ਸੁਭਾਈ ਮਾਨ ਹੈ ਜੀ ਗੁਰੂ ਮਾਰਾ ਕਿਰਪਾ ਕਰਨ ਰਹਿਮਤ ਕਰਨ 파ਵਨ ਪ੍ਰਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ